ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਹਿਣਾ ਚਾਹਣਾ ਹੈ, ਅਸੀਂ ਅੱਜ ਚੰਡੀਗੜ੍ਹ ਇਨਸਾਫ ਮੋਰਚੇ ਦੇ ਵਿੱਚ ਪਹੁੰਚੇ ਹਾਂ ਤੇ ਮੇਰੀ ਉਹਨਾਂ ਸੰਪਰਦਾਵਾਂ ਨੂੰ, ਉਹਨਾਂ ਜਿਹੜੇ ਗੁਰੂ ਘਰ ਦੀਆਂ ਕਮੇਟੀਆਂ ਜਿਹੜੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਵੇਖੋ ਯਾਰ, ਆਪਾਂ ਜਾਤਾਂ ਪਾਤਾਂ ਦੇ ਨਾਂ ਦੇ ਉੱਤੇ ਗੁਰੂ ਘਰ ਵੰਡੀ ਬੈਠੇ ਆ, ਵੰਡੀਆਂ ਪਾਈ ਬੈਠੇ ਆ, ਠੀਕ ਆ। ਤੇ ਕੋਈ ਕੁਛ ਕਰੀ ਜਾਂਦਾ ਹੈ, ਕੋਈ ਜਾਤਾਂ ਪਾਤਾਂ ਦੇ ਨਾਂ ਤੇ, ਠੀਕ ਆ, ਕੋਈ ਆਪੋ ਆਪਣੀਆਂ ਸੰਪਰਦਾਵਾਂ ਬਣਾਈ ਬੈਠੇ ਆ, ਕੋਈ ਕੁਛ ਕਰੀ ਬੈਠਾ ਹੈ। ਉਹ ਤੁਸੀਂ ਜਿਹੜਾ ਕੁਛ ਮਰਜ਼ੀ ਕਰੀ ਜਾਓ, ਪਰ ਯਾਰ ਤੁਸੀਂ ਸਾਰੇ ਰਲ ਮਿਲ ਕੇ ਆ ਮੋਰਚੇ ਦੇ ਵਿੱਚ ਤਾਂ ਆਓ। ਇਹ ਤਾਂ ਆਪਣਾ ਸਾਂਝਾ ਹੈ, ਇਹ ਕਿਸੇ ਜਾਤ ਪਾਤ ਦਾ ਮੋਰਚਾ ਨਹੀਂ, ਠੀਕ ਹੈ। ਇਹ ਸਾਂਝਾ, ਵਿਚਾਰੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ, ਠੀਕ ਹੈ ਜੀ। ਸਾਰੇ ਦੇ ਸਾਰੇ ਬੰਦੀ ਸਿੰਘ ਆ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਇਹਨਾਂ ਦੀ ਰਿਹਾਈ ਦੇ ਵਾਸਤੇ ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ, ਜਿਹੜੇ ਲੋਕ ਲੋਕ ਆ ਘਰੇ ਬੈਠੇ ਆ ਤੇ ਇਹ ਸੋਚੀ ਜਾਂਦੇ ਆ ਵੀ ਚੱਲ ਕੋਈ ਨਹੀਂ, ਸਾਡਾ ਤਾਂ ਇੱਥੇ ਹੀ ਸਰ ਜੂਗਾ, ਸਾਡੇ ਜਾਣ ਦੀ ਕੋਈ ਲੋੜ ਨਹੀਂ। ਮੇਰੀ ਬੇਨਤੀ ਹੈ ਵੀ ਤੁਸੀਂ ਯਾਰ ਜਿੰਨੀਆਂ ਮਰਜ਼ੀ ਗੁਰੂ ਘਰ ਦੀਆਂ ਕਮੇਟੀਆਂ ਤੁਸੀਂ ਬਣਾਈ ਜਾਂਦੇ ਆ, ਜਾਤਾਂ ਪਾਤਾਂ ਦੇ ਨਾਂ ਤੇ ਕੋਈ ਹੋਰ ਵੰਡੀਆਂ ਪਾਈ ਜਾਂਦੇ ਆ, ਲੜੀ ਜਾਂਦੇ ਆ, ਪਰ ਇੱਥੇ ਤੁਸੀਂ ਇੱਕ ਹੋ ਜਾਓ। ਮੇਰੀ ਬੇਨਤੀ ਹੈ ਇਹ, ਇੱਥੇ ਆਓਗੇ ਤਾਂ ਹੀ ਜਿਹੜਾ ਮੋਰਚਾ ਇਹ ਸਫਲ ਹੋਣਾ ਹੈ, ਤਾਂ ਹੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੋ ਸਕਣੀ ਹੈ। ਅੱਛਾ, ਇੱਕ ਮੈਂ ਦੂਜੀ ਬੇਨਤੀ ਕਰਨਾ ਚਾਹੁੰਦਾ, ਇੱਕ ਰਵਨੀਤ ਬਿੱਟੂ ਦੀ ਆ ਗੱਲ। ਰਵਨੀਤ ਬਿੱਟੂ ਜਿਹੜਾ ਬੇਅੰਤੇ ਬੁੱਚੜ ਦਾ ਜਿਹੜਾ ਪੋਤਾ ਹੈ, ਉਹ ਇਹ ਕਹਿ ਰਿਹਾ ਸੀਗਾ, ਉਹ ਪਿਛਲੇ ਦਿਨੀ ਕਹਿ ਰਿਹਾ ਸੀਗਾ ਜਿਹੜਾ ਇਹਨਾਂ ਨੂੰ ਜਗਤ ਭਾਈ ਜਗਤਾਰ ਸਿੰਘ ਹਵਾਰੇ ਜਥੇਦਾਰ ਨੂੰ ਨਹੀਂ ਛੱਡਣਾ ਚਾਹੀਦਾ, ਇਹਨਾਂ ਦੀਆਂ ਸਜ਼ਾਵਾਂ ਪੂਰੀਆਂ ਭਲਾ ਹੋ ਚੁੱਕੀਆਂ, ਇਹ ਬਾਹਰ ਆ ਕੇ ਕੰਮ ਆ ਕਰਨਗੇ, ਉਹ ਕਰਨਗੇ। ਉਹ ਸੋਡੇ ਸੋਡੇ ਵਾਂਗੂ ਸੋਡੇ ਜਿੰਨੇ ਆ ਕਿਰਤ ਨਹੀਂ ਇਹ ਲੋਕ, ਸਮਝ ਗਏ ਨਾ? ਜਦੋਂ ਤੂੰ ਦਿੱਲੀ ਮੋਰਚਾ ਸੀ, ਦਿੱਲੀ ਮੋਰਚੇ ਦੇ ਵਿੱਚ ਰਵਨੀਤ ਬਿੱਟੂ ਨੇ ਇਹ ਕਿਹਾ ਸੀਗਾ ਜਿਹੜੇ ਬਿੱਲ ਹੈ ਇਹ ਮਾਫ ਹੋ ਜਾਣੇ ਚਾਹੀਦੇ, ਜੇ ਬਿੱਲ ਮਾਫ ਕਰਦੇ ਮੋਦੀ ਸਰਕਾਰ ਤਾਂ ਮੈਂ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਬਾਬਤ ਆਪ ਆਪ ਆਵਾਜ਼ ਉਠਾਊਂਗਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗੇ ਅਸੀਂ, ਮੈਂ ਨਾਲ ਖੜੂੰਗਾ। ਹੁਣ ਕਿੱਧਰ ਗਿਆ ਉਹ? ਉਹ ਸਰਕਾਰਾਂ ਦੇ ਵਾਂਗੂ ਯੂ ਟਰਨ ਉਹ ਲੈ ਗਿਆ ਬੰਦਾ। ਉਹ ਸ਼ਰਮ ਕਰ ਕੁਛ। ਉਹ ਉਹ ਕਹਿੰਦਾ ਸੀਗਾ ਨਾ ਭਾਈ ਜਗਤਾਰ ਸਿੰਘ ਹਵਾਰੇ ਹੋਰਿਆਂ ਨੇ ਜਿਹੜੀ ਆਪਣੇ ਥੱਲੇ ਦੀ ਸੁਰੰਗ ਪੱਟੀ ਆ ਬੁੜੈਲ ਜੇਲ੍ਹ ਦੇ ਵਿੱਚੋਂ, ਠੀਕ ਹੈ, ਜਿੱਥੇ ਲੈਟਰੀਨ ਵਾਲੀ ਜਗ੍ਹਾ ਸੀ ਨਾ, ਉੱਥੋਂ ਉਹ ਸੁਰੰਗ ਪੱਟੀ ਗਈ ਹੈ। ਉਹ ਸਿੰਘਾਂ ਨੇ ਚਮਚਿਆਂ ਦੇ ਨਾਲ ਹੀ ਸੁਰੰਗ ਪੱਟਤੀ ਹੈ। ਤੇ ਉਹਨੂੰ ਮੈਂ ਨਾ ਵੀ ਰਵਨੀਤ ਬਿੱਟੂ ਨੂੰ ਇੱਕ ਚਮਚਾ ਫੜਾ ਦਿਓ, ਆਥਣ ਤੱਕ ਉਹ ਸ਼ਾਮ ਤੱਕ ਇੱਕ ਬਾਲਟ ਕੋਈ ਥੱਲਿਓਂ ਭਰ ਕੇ ਨਾ ਉਹ ਚਮਚਿਆਂ ਦੇ ਨਾਲ ਮਿੱਟੀ ਦੀ ਕੱਢ ਦੇ ਤਾਂ ਮੈਂ ਮੰਨੂਗਾ ਮੈਂ ਉਹਨੂੰ, ਉਹ ਬੰਦੇ ਨੂੰ। ਮੈਂ ਨਾ ਜੇ ਬਾਹਰਲੇ ਮੁਲਕ ਦੇ ਵਿੱਚ ਇਹ ਇਸ ਤਰ੍ਹਾਂ ਸਿੰਘਾਂ ਨੇ ਜਿਵੇਂ ਚਮਚਿਆਂ ਦੇ ਨਾਲ ਹੀ ਮੰਨ ਲਓ ਥੱਲੇ ਸੁਰੰਗ ਪੱਟਤੀ, ਜੇ ਬਾਹਰਲੇ ਮੁਲਕ ਦੇ ਵਿੱਚ ਇਹ ਕੀਤਾ ਹੁੰਦਾ ਨਾ ਤੇ ਮੇਰੇ ਖਿਆਲ ਦੇ ਵਿੱਚ ਉੱਥੋਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਬਿਲਕੁਲ ਕੋਈ ਇਹਨਾਂ ਨੂੰ ਸਜ਼ਾ ਨਹੀਂ ਦੇਣੀ ਸੀ, ਇਹਨਾਂ ਨੂੰ ਸਮਾਂ ਉਹਨਾਂ ਨੇ ਆਪਦੇ ਕੋਲ ਰੱਖਣਾ ਸੀ ਇਹੋ ਜਿਹੇ ਬੰਦੇ ਨੂੰ, ਜਿਹੜੇ ਬੰਦਿਆਂ ਨੇ ਮੰਨ ਲਓ ਇੰਨੀ ਦੂਰ ਤੱਕ ਸੁਰੰਗ ਪੱਟੀ ਹੈ ਵੀ ਇੱਕ ਚਮਚੇ ਦੇ ਨਾਲ ਹੀ ਉਹਨਾਂ ਨੇ ਸੁਰੰਗ ਪੱਟਤੀ। ਆਜੋ ਇੱਧਰ ਆਜੋ।
ਇੱਕ ਚਮਚਿਆਂ ਦੇ ਨਾਲ ਉਹਨਾਂ ਨੇ ਸੁਰੰਗ ਪੱਟਤੀ, ਹਿਸਾਬ ਲਾ ਲਓ। ਤੇ ਉਹ ਜੇ ਬਾਹਰਲੇ ਮੁਲਕ ਦੇ ਵਿੱਚ ਇਹ ਸੁਰੰਗ ਪੱਟੀ ਹੁੰਦੀ ਤਾਂ ਉਹਨਾਂ ਸਰਕਾਰਾਂ ਨੇ ਇਹ ਬੰਦੇ ਸਾਂਭ ਕੇ ਰੱਖਣੇ ਸੀ ਇਹ, ਨਾ ਕਿ ਇਹਨਾਂ ਨੂੰ ਮੰਨ ਲਓ ਆਪਣਾ ਜੇਲ੍ਹਾਂ ਦੇ ਵਿੱਚ ਸੜੇ ਰਹਿ- ਰਹਿਣ ਦੇਣਾ ਸੀਗਾ। ਉਹ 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 ਬੰਦੇ ਨੂੰ ਕਦਰ ਸੀਗੀ ਉਹਨਾਂ ਨੂੰ। ਤੇ ਮੇਰੀ ਬੇਨਤੀ ਆ ਵੀ ਇਹੋ ਜਿਹੀਆਂ ਕਤਿੱਤਾਂ ਕਰਨੀਆਂ ਛੱਡ ਦਿਓ। ਮੇਰੀਆਂ ਪਿੰਡਾਂ ਦੀਆਂ ਕਮੇਟੀਆਂ ਨੂੰ ਵੀ ਬੇਨਤੀ ਆ ਬਈ ਤੁਸੀਂ ਯਾਰ ਸਾਰੇ ਜਣੇ ਨਾ ਵੀ ਜਿਹੜਾ ਤੁਸੀਂ ਜਾਤਾਂ ਪਾਤਾਂ ਦੇ ਨਾਂ ਤੇ ਗੁਰਦੁਆਰੇ ਵੀ ਵੰਡੀ ਬੈਠੇ ਆ, ਵੰਡੀਆਂ ਪਾਈ ਬੈਠੇ ਆ, ਇੱਥੇ ਭਰਾਵੋ ਸਾਰੇ ਜਣੇ ਇੱਕ ਹੋ ਕੇ ਆ ਜਾਓ। ਇਹ ਸਾਂਝਾ ਮੋਰਚਾ ਹੈ, ਇਹਦੇ ਵਿੱਚ ਕੋਈ ਜਾਤ ਪਾਤ ਦਾ ਰੌਲਾ ਨਹੀਂ। ਇਹਦੇ ਵਿੱਚ ਤੁਸੀਂ ਆਪਦੇ ਤੁਹਾਡੇ ਬੇਟੇ ਆ, ਇਹ ਆਪਦੇ ਆਪਣੇ ਪਰਿਵਾਰ ਆ। ਵੇਖੋ ਕਿੰਨਾ ਚਿਰ ਹੋ ਗਿਆ ਯਾਰ ਵਿਚਾਰਿਆਂ ਨੂੰ ਬੈਠਿਆਂ ਨੂੰ, ਆਪਾਂ ਨੂੰ ਦਰਦ ਆ ਇਹ। ਜੇ ਕੌਮ ਦਾ ਦਰਦ ਆ ਨਾ ਤੇ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਹੈ। ਬਸ ਮੇਰੀ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਪੰਥ ਕੀ ਰਾਜ ਕਰੇਗਾ ਬੋਲੇ ਸੋ ਨਿਹਾਲ।
ਖਾਲਸਾ।
ਸ੍ਰੀ ਅਕਾਲ।